ਕੀ ਹਾਲ ਚਾਲ ਵੀਰ ਜੀ?
ਠੀਕ ਠਾਕ ਜੀ, ਤੁਸੀਂ ਦੱਸੋ ਜੀ।
ਫੋਨ ਹੀ ਚਲਾਉਂਦੇ ਕਿ ਕੱਪੜੇ ਦਾ ਕੰਮ ਵੀ ਕਰਦੇ ਹੋ?
ਨਹੀਂ ਜੀ, ਕੱਪੜੇ ਦਾ ਕੰਮ ਤਾਂ ਕਰਦੇ, ਹੁਣ ਵਿਹਲੇ ਬੈਠੇ ਜੀ, ਫੋਨ ਹੀ ਚਲਾਉਣਾ ਯਾਰ।
ਅੱਛਾ ਅੱਛਾ।
ਹਾਂ, ਫੋਨ ਹੀ ਚਲਾਵਾਂਗੇ।
ਤੇ ਵੀਰੇ ਆਪਣੇ ਸੋਫੇ ਨੇ ਯਾਰ ਘਰੇ,
ਹਾਂ, ਸੋਫੇ ਠੀਕ ਹੈ।
ਖਰਾਬ ਹੋ ਗਏ, ਉਹ ਪਟਾ ਕੇ ਦੁਬਾਰੇ ਤਿਆਰ ਕਰਾਉਣੇ ਨੇ।
ਹਾਂ, ਇਹ ਖਰਾਬ ਕਿਵੇਂ ਹੋਏ ਨੇ? ਵੀ ਉਹਨਾਂ ਦਾ ਸ਼ੇਪ ਖਰਾਬ ਹੋ ਗਈ, ਵੀ ਕੱਪੜਾ ਖਰਾਬ ਹੋ ਗਿਆ?
ਖਰਾਬ ਕਿਵੇਂ ਹੋਏ ਨੇ? ਖਰਾਬ ਹੋ ਗਏ, ਸ਼ੇਪ ਨੂੰ ਕੀ ਉਹਨਾਂ ਦਾ ਵੀ ਹੁਣ ਵੀ ਲੱਕ ਉਹਦੇ ਵੀ ਬੁੜੇ ਹੋ ਕੇ ਗੋਡੇ ਮੁੜ ਗਏ, ਗੋਡੇ ਮੁੜ ਗਏ।
ਉਹ ਗੋਡੇ ਹੀ ਹੋ ਗਏ ਗੱਦੀ।
ਐਦਾਂ ਨਹੀਂ ਹੁੰਦਾ ਵੀਰੇ, ਉਹ ਖਰਾਬ ਇਨ ਦਾ ਸੈਂਸ ਪੁਰਾਣੇ ਹੋ ਗਏ, ਉਹ ਪੁਰਾਣੇ ਹੋ ਗਏ।
ਪੁਰਾਣੇ। ਹੁਣ ਨਵੇਂ ਬਣਾਉਣੇ ਨੇ ਆਪਾਂ ਨੇ।
ਹਾਂ,
ਉਹਨਾਂ ਨੂੰ ਵੀ ਨਵੇਂ ਕਰਨਾ ਕਿ?
ਆਪਾਂ ਉਹਨਾਂ ਨੂੰ ਹੀ ਨਵਾਂ ਕਰਨਾ। ਇੱਕ ਮਿਸਤਰੀ ਲਾਇਆ ਸੀ ਢੇੜਨ ਨੂੰ,
ਹੂੰ।
ਉਹ ਗੱਲਾਂ ਹੀ ਬਾਹਲੀਆਂ ਕਰਦੇ। ਮਿਸਤਰੀ ਲਾਇਆ ਸੀ ਢੇੜਨ ਨੂੰ,
ਹੂੰ।
ਉਹ ਗੱਲਾਂ ਹੀ ਬਾਹਲੀਆਂ ਕਰਦੇ ਯਾਰ, ਮੈਂ ਤੋਰਦਾ ਉਹ।
ਅੱਛਾ।
ਇੱਕ ਤਾਂ ਮਿਸਤਰੀ ਦੇਖ ਜਿਹੜਾ ਸੋਫਾ ਤਿਆਰ ਕਰੂਗਾ।
ਠੀਕ ਹੈ। ਹੁਣ ਆਪਾਂ ਹੀ ਕਰਾਂਗੇ, ਨਾਲ ਲੈ ਲਾਂਗੇ, ਕਾਰੀਗਰ ਲੈ ਲਾਂਗੇ ਆਪਣਾ, ਹੈਗੇ ਨੇ।
ਅੱਛਾ, ਇਸ ਐਨ ਜਿਵੇਂ ਹੁਣ ਸਮਝਦਾ ਹੁਣ ਸਰਕਾਰਾਂ ਕਈ ਪ੍ਰੋਜੈਕਟ ਤਿਆਰ ਕਰਦੀਆਂ,
ਹਾਂ, ਗੱਦੀ। ਹੁਣ ਤੂੰ ਜਿਹੜੇ ਗੱਦੀਆਂ ਨੇ ਨਾ, ਤੇਰੇ ਕੋਲ ਹੈਗੀਆਂ ਨੇ ਜਾਂ ਲਿਆਉਣੀਆਂ ਪੈਣਗੀਆਂ ਆਪਾਂ ਨੂੰ?
ਗੱਦੀਆਂ ਆਪਾਂ ਲੈ ਕੇ ਜਾਵਾਂਗੇ ਤੁਹਾਡੇ ਤੋਂ, ਪੁਰਾਣੀਆਂ ਦਾ ਖਰਾਬ ਹੋ ਬਹਿ ਜੇ ਗਈਆਂ ਗੱਦੀਆਂ।
ਲੈ ਕੇ ਜਾਣੀਆਂ ਨੇ। ਨਹੀਂ, ਜੇ ਹੁਣ ਮਿਸਤਰੀ ਲੈ ਆਵਾਂਗੇ, ਪੁਰਾਣਾ ਤੇਰਾ ਭੱਜ ਗਿਆ ਹੋਵੇ ਤਾਂ ਹੀ ਤਾਂ।
ਨਾ ਨਾ ਨਾ, ਉਹ ਗੱਦੀਆਂ ਪਈਆਂ ਨੇ, ਪਰ ਉਹ ਤਾਂ ਕੱਢੀਆਂ ਹੋਈਆਂ ਨੇ ਨਾ, ਉਹ ਤਾਂ ਪੱਟ ਰਿਹਾ ਸੀ ਅਜੇ।
ਹੁਣ ਠੇਕਾ ਕਰਨ। ਅੱਛਾ, ਪੱਟ ਰਿਹਾ ਸੀ, ਠੀਕ ਹੈ।
ਹਾਂ, ਪੱਟ ਕੇ ਦੂਜਾ ਬਣਾਉਣ ਲੱਗਿਆ ਸੀ, ਗੱਲਾਂ ਹੀ ਮਰੀਆਂ ਦੇ, ਮੈਂ ਤੋਰ ਡੱਕਤਾ ਯਾਰ ਉਹਨੂੰ।
ਠੀਕ ਹੈ, ਤੇ ਹੁਣ ਤੂੰ ਮੈਨੂੰ ਐਂ ਦੱਸ ਵੀ ਆਪਣਾ ਦਿਹਾੜੀ ਤੇ ਕੰਮ ਕਰਾਉਣਾ ਜਾਂ ਠੇਕਾ ਕਰਨਾ ਸਾਡੇ ਨਾਲ? ਬੰਦਿਆਂ ਦਾ ਦਿਹਾੜੀ ਦਾ ਹੋਊਗਾ 2000 ਰੁਪਈਆ, ਦੋ ਬੰਦੇ ਆਵਾਂਗੇ ਅਸੀਂ।
ਨਾ ਯਾਰ, ਜ਼ਿਆਦਾ ਹੀ ਹੈ ਜੀ, 600-700 ਰੁਪਏ ਦਿਹਾੜੀ ਚੱਲਦੀ ਹੈ ਜੀ।
ਬਈ ਦਿਹਾੜੀ ਆ ਤਾਂ ਕਾਰੀਗਰੀ ਆ ਨਾ।
ਨਾ ਨਾ, 600-700, 700 ਰੁਪਏ ਦਿਹਾੜੀ ਆ।
ਹੁਣ ਕਾਰੀਗਰੀ ਆ, ਉਹ ਤਾਂ ਦੂਈ ਦਿਹਾੜੀ ਚੱਲਦੀ ਆ। ਜਿਹੜੇ ਮਜ਼ਦੂਰੀ ਕੰਮ ਕਰਦੇ ਨੇ, ਆਪਾਂ ਤਾਂ ਫਿਰ ਆਏ ਆ ਵੀ ਕਾਰੀਗਰੀ ਆ, ਕੰਮ ਸਿੱਖੇ ਆ, ਕਰੇ ਆ, ਉਹ ਤਾਂ ਫਿਰ ਮਿਹਨਤ ਤਾਂ ਬਣਦੀ ਹੋ ਬਾਈ।
ਚਲੋ ਦੇਖੋ ਮੇਰੀ ਗੱਲ, ਮਿਹਨਤ ਤੇਰੀ ਕੰਮ ਦੇਖ ਕੇ ਕਰਾਂਗੇ ਪੱਕੀ, ਜਿੱਦਾਂ ਦਾ ਕੰਮ ਉਦਾਂ ਦੇ ਵਧੀਆ ਕਰੇਗਾ ਵਧੀਆ ਦੇ ਦਾਂਗੇ, ਨਹੀਂ ਫਿਰ
ਹਾਂ। ਨਹੀਂ, ਠੇਕਾ ਕਰੇਗਾ ਜਾਂ ਦਿਹਾੜੀ ਕਰੇਗਾ?
ਕਰ।
ਕੱਪੜਾ ਆਪਣੇ ਕੋਲ ਕਈ ਤਰ੍ਹਾਂ ਦਾ ਏ, ਰੰਗ ਪਸੰਦ ਕਰ ਲਓ, ਵਧੀਆ ਕੱਪੜੇ ਨੇ ਮੋਟੇ, ਠੀਕ ਹੈ ਨਾ?
ਨਹੀਂ, ਮੋਟਿਆਂ ਨੂੰ ਕਿਹੜਾ ਸੋਫਿਆਂ ਨੂੰ ਠੰਡ ਲੱਗਦੀ ਹੈ?
ਉਹ ਸੋਫਿਆਂ ਨੂੰ ਠੰਡ ਤਾਂ ਨਹੀਂ ਲੱਗਦੀ। ਦੱਸਾਂ ਕਿ ਕਈ ਤਰ੍ਹਾਂ ਦਾ ਆਉਂਦਾ ਏ।
ਹੈਂ?
ਇੱਕ ਤਾਂ ਆਉਂਦਾ ਏ ਜਿਵੇਂ ਲਾ ਲਾ ਪਤਲਾ ਬਨੈਣ ਵਰਗਾ, ਇੱਕ ਆਉਂਦਾ ਮੋਟਾ, ਠੀਕ ਹੈ ਨਾ?
ਅੱਛਾ,
ਆਹ ਚੀਜ਼ ਹੈਗੀ ਆ ਮੋਟੇ ਵਾਲੀ।
ਦੇਖ ਮੇਰੀ ਗੱਲ ਸੁਣ, ਨਾ ਆਪਾਂ ਬਨੈਣ ਵਰਗਾ ਲਾਣਾ, ਨਾ ਆਪਾਂ ਕੰਬਲ ਵਰਗਾ ਲਾਣਾ, ਕੱਪੜਾ ਲਾ ਐਨ ਵਧੀਆ, ਜਿਵੇਂ ਨਾ ਵੀ ਕੋਟ ਪੈਂਟ ਦਾ ਕੱਪੜਾ ਹੁੰਦਾ ਹੈ, ਮਤਲਬ ਰੇਮੰਡ ਦਾ ਆਉਂਦਾ ਜਿਹਾ।
ਹਾਂ, ਮਲਾਈ ਵਰਗਾ। ਫਿਰ ਤੂੰ ਐਂ ਕਰ, ਕੋਟ ਪੈਂਟ ਦਾ ਕੱਪੜਾ ਲਿਆ ਯਾਰ, ਫਿਰ ਆਪਾਂ ਉਹੀ ਲਾ ਦਾਂਗੇ।
ਉਹ ਨਹੀਂ, ਉਹ ਕਹਿਣ ਦੀ ਗੱਲ ਹੈ ਇੱਕ ਇਹ ਕੱਪੜਾ ਕਿਵੇਂ ਬਈ?
ਉਹ ਮੇਰੇ ਕੋਲ ਤਾਂ ਜਿਹੜੇ, ਹਾਂ, ਆਹ ਜਿਹੜਾ ਕੱਪੜਾ ਹੈ ਨਾ ਆਪਾਂ ਮੰਗਾਇਆ ਵਾ ਬਾਹਰੋਂ। ਜਿਹੜਾ ਆਹ ਕੱਪੜਾ ਹੈ ਨਾ ਆਪਾਂ ਬਾਹਰੋਂ ਮੰਗਾਇਆ, ਠੀਕ ਹੈ ਨਾ? ਪਾਕਿਸਤਾਨ ਤੋਂ ਲੈ ਕੇ ਆਇਆ, ਲਾਹੌਰ ਤੋਂ।
ਸਪੈਸ਼ਲ।
ਨਹੀਂ, ਤੈਨੂੰ ਪਾਕਿਸਤਾਨ ਭੇਜਿਆ ਕਿ ਪਹਿਲਾਂ ਆਇਆ ਜਾਣ ਦੇ ਤਾਂ ਤੈਨੂੰ ਪਾਕਿਸਤਾਨ।
ਪਾਕਿਸਤਾਨ ਤੋਂ ਆਪਾਂ ਇਕੱਠਾ ਲੋਡ ਮੰਗਾ ਲੈਂਦੇ ਆ ਨਾ, ਆਪਾਂ ਨਹੀਂ ਗਏ, ਆਪਾਂ ਆਨਲਾਈਨ ਜਿਹੜਾ ਕੰਮ ਆ ਨਾ ਸਿਸਟਮ ਆ, ਆਨਲਾਈਨ ਸਾਰਾ ਕਰ ਲੈਂਦੇ ਹੁੰਦੇ ਆ।
ਇੰਪੋਰਟ ਇੰਪੋਰਟ ਇੰਪੋਰਟ। ਮੈਂ ਕਿਹਾ ਭਰਾਵਾ ਦੇਖੀ, ਇਕੱਲੇ ਕੱਪੜੇ ਹੀ ਲਿਆਣਾ, ਕਿਤੇ ਕੁਝ ਹੋਰ ਤਾਂ ਨਹੀਂ ਵਿੱਚ?
ਆਹ ਹੈਗਾ ਵਧੀਆ ਕੱਪੜਾ ਮੋਟਾ, ਇੱਕ ਆਉਂਦਾ ਪਤਲਾ ਕੱਪੜਾ ਹਨਾ। ਤੇ ਆਹ ਸਾਰੇ
ਨਹੀਂ, ਰੇਟ ਕੀ ਆ ਇਹ? ਕੀ ਕਿੱਦਾਂ ਲਾਏ, ਕਿੱਦਾਂ ਨੇ ਇਹ?
ਆਪਾਂ ਨੇ ਚਿਣਕੇ ਲਾਏ ਨੇ ਤੇ ਸਾਹਮਣੇ ਦੋ ਰੋਲ ਚ ਪਾ ਕੇ ਨਾ ਫਿਰ ਲਾਏ ਨੇ।
ਆਹੋ, ਹੁਣ ਫਿਰ ਆ ਨੀਲਾ ਜਿਹਾ ਰੰਗ ਕਿਵੇਂ, ਇਹ ਕਿਵੇਂ ਲੱਗੂ? ਵਧੀਆ ਵਧੀਆ ਲੱਗਦਾ
ਬਾਈ ਦੇ ਤੈਂ ਪਸੰਦ ਕਰਨਾ, ਇੰਨੇ ਰੰਗ ਆਪਾਂ ਲਾਏ ਵੀ ਨੇ ਸਾਰੇ ਦੇ ਸਾਹਮਣੇ ਰੰਗ ਦੇਖ ਹਨਾ।
ਆ ਵੀ ਰੰਗ ਤਾਂ ਕੱਪੜਾ ਤਾਂ ਤੇਰਾ ਸੋਹਣਾ ਹੀ ਯਾਰ।
ਆਪਾਂ ਵਧੀਆ ਤਾਂ ਹੀ ਨਾ ਕਹਿੰਦਾ, ਬਾਹਰੋਂ ਆਪਾਂ ਵਧੀਆ ਮੰਗਾਇਆ ਨਾ ਪਾਕਿਸਤਾਨ ਤੋਂ, ਇੰਪੋਰਟ ਕਰਵਾਈਦਾ ਬਾਹਰਲਾ, ਆਪਾਂ ਇੰਡੀਆ ਵਾਲਾ ਰੱਖਦੇ ਨਹੀਂ ਹੈਗੇ।
ਤੇ
ਆਹ ਗੱਦੀਆਂ ਨੇ, ਆ ਵੀ ਆਪਾਂ ਨੇ ਉੱਥੋਂ ਹੀ ਮੰਗਾਈਆਂ ਸੀ, ਨਾਲ ਹੀ ਆਉਂਦੀਆਂ ਨੇ ਆਹ ਗੱਦੀਆਂ। ਆ 4 ਇੰਚੀ ਆ, ਜਦ 4 ਇੰਚੀ ਪੈ ਗਈ ਉਹ ਵੀ ਠੀਕ ਨਹੀਂ ਤਾਂ 5 ਇੰਚੀ ਪਵਾ ਦਾਂਗੇ ਆਪਾਂ ਹਨਾ ਇਹਦੇ ਨਾਲ ਦੀ।
ਅੱਛਾ, ਨਹੀਂ, ਗੱਦੀਆਂ ਤਾਂ ਅੱਜ ਮੋਟੀਆਂ ਮੋਟੀਆਂ ਚੱਲਦੀਆਂ ਨੇ, ਮੋਟੀਆਂ ਮੋਟੀਆਂ ਜਿੱਤੇ ਬਹਿ ਕੇ ਨਾ, ਯਾਨੀ ਕਿ ਬੰਦਾ ਐ ਮਾੜਾ ਜਿਹਾ ਕੇਰਾਂ ਬੁੜ ਕੇ ਆਉਣਾ ਨੀ।
ਆਪਾਂ ਉਹੀ ਪਾਵਾਂਗੇ ਫਿਰ, ਮੋਟੀ ਆ ਪਾਵਾਂਗੇ ਨਾ। ਥੱਲੇ ਥੱਲੇ ਮਸ਼ੀਨ ਵਾਲਾ ਜੀ ਵਾਈਬ੍ਰੇਸ਼ਨ ਵਾਲੀ ਆ, ਬੈਠੂਗਾ ਐਂ ਕਰ।
ਜਿਵੇਂ ਜਵਾਕ ਹੀ ਨਹੀਂ ਭੁੜਕ ਦਿੰਦੇ ਸੋਫੇ ਤੇ, ਕੋਈ ਬੜਾ ਵੀ ਬੈਠੇ ਐ ਛਾਲ ਮਾਰੀ, ਇੱਕ ਬਜ਼ੁਰਗ ਆਇਆ ਕੋਈ। ਮੈਂ ਤਾਂ ਨਾ ਵੀ ਸੋਫੇ ਆਪਾਂ ਇਹੋ ਜਿਹੇ ਬਣਾਈਏ ਜਿਵੇਂ ਕੋਈ ਬਜ਼ੁਰਗ ਆਇਆ ਆਪਣੇ ਘਰੇ, ਜਿਹੜੇ ਗੋਡੇ ਗੋਡੇ ਹੋਏ, ਗੱਲ ਸਮਝਿਆ ਮੇਰੀ?
ਹਾਂ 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 ਹਾਂ।
ਉਹ ਆ ਕੇ ਸੋਫੇ ਤੇ ਬੈਠੇ, ਉਹ ਐ ਸੋਫਾ ਐ ਮਾਰੇ ਭੜਕਾ ਕੇ ਉਹਨੂੰ ਉੱਤੇ ਨੂੰ।
ਨਾ ਫਿਰ ਮੈਂ ਰੇਲ ਗੱਡੀ ਵਾਲੇ ਸਪਰਿੰਗ ਬੜੇ ਲਾ ਦਿੰਦਾ, ਉਹ ਫਿਰ ਆਏ ਉਹ ਬੁੜਕਣਗੇ।
ਆਹ ਯਾਰ ਮਜ਼ਾਕ ਚ ਲੈ ਕੇ ਜਾਣਾ ਮੇਰੀ ਗੱਲ, ਉਹ ਕਿਸੇ ਦਾ ਭਲਾ ਹੋ ਕੇ ਤੇ ਗੋਡੇ ਗਿੱਟੇ ਚੱਲਣ ਲੱਗ ਜਾਣਗੇ।
ਉਹ ਮਜ਼ਾਕ ਤੂੰ ਝੱਜਾ ਕੇ ਵੀ ਸੋਹਣਾ ਕੋਈ ਬੰਦਾ ਆਵੇ, ਤੂੰ ਬੁੜਿਆਂ ਨੂੰ ਪਹਿਲਾਂ ਹੀ ਸੋਫਿਆਂ ਤੇ ਬਿਠਾਉਣ ਨੂੰ।
ਤੇ ਕੱਪੜਾ ਹੋਵੇ ਇਹ ਜਿਹਾ ਸੋਫੇ ਤੇ ਆਪਾਂ ਗੱਦੀਆਂ ਇਹੋ ਜਿਹੀਆਂ ਲਾਉਣੀਆਂ ਨੇ ਵੀਡੀਓ ਤੇ। ਜਦੋਂ ਮੈਂ ਨਾ ਐ ਲੰਮਾ ਪੈ ਜਾ ਆ ਕੇ ਉੱਤੇ, ਆਹ ਲੰਮਾ ਪੈ ਜਾ, ਸੁਪਨੇ ਸੋਹਣੇ ਸੋਹਣੇ ਆਉਣੇ ਚਾਹੀਦੇ ਨੇ, ਦਬਾਅ ਨਹੀਂ ਆਉਣਾ ਚਾਹੀਦਾ
ਹਾਂ ਹਾਂ, ਮੈਂ ਤੇਰੇ ਮੈਮਰੀ ਤੇਰੇ ਦਿਮਾਗ ਨੂੰ ਦੱਸ, ਤੇਰੇ ਮੈਂ ਮੈਮਰੀ ਕਾਰਡ ਫਿੱਟ ਕਰਦਾ ਵੀ ਵਿੱਚ ਫਿਲਮਾਂ ਪਾ ਕੇ ਸੋਹਣੀਆਂ ਸੋਹਣੀਆਂ ਜੀਆਂ। ਹੁਣ ਜਿਹੋ ਜਿਹਾ ਤੇਰਾ ਹੋਊਗਾ ਜਾਂ ਸੁਪਨਾ ਹੋ ਜਾਈ ਆਊਗਾ।
ਨਾ।
ਹੁਣ ਸੋਫੇ ਤਾਂ ਆਹ ਦੇਖ, ਆਹ ਬਣਿਆ ਵਾ ਪੋਲਾ ਨਰਮ, ਆਹ ਛੋਟਾ ਇਹ ਤਾਂ ਬਹਿ ਕੇ ਦੇਖ ਵਧੀਆ ਪੋਲਾ ਵਧੀਆ, ਜਦ ਤੂੰ ਬੈਠਣ ਨੂੰ ਪਊਗਾ ਪੈਸੇ ਜਾਂ ਆਪਾਂ ਪੈਣ ਨੂੰ ਵੀ ਬਣਾਵਾਂਗੇ।
ਹਾਲ ਯਾਰ ਇਹ ਐ ਛਾਲ ਵੱਜਣੀ ਚਾਹੀਦੀ ਹੈ।
ਹੁਣ ਯਾਰ ਮੈਂ ਇਹਦੇ ਵਿੱਚ ਦੱਸ ਦੂਈ ਵਧੀਆ ਬੜੇ ਸਪਰਿੰਗ ਲਵਾ ਦਾਂ, ਹੁਣ ਜਿਹੇ ਜਿਹੇ ਸਪਰਿੰਗ ਹੁੰਦੇ ਨੇ ਉਹ ਨੇ।
ਉਹ ਦੇਖ ਮੇਰੀ ਗੱਲ ਸੁਣ, ਚਾਹੇ ਸਪਰਿੰਗ ਦੋਹਰੇ ਕਰਕੇ ਲਾ, ਪਰ ਐਂ ਛਾਲ ਵੱਜਣੀ ਚਾਹੀਦੀ ਹੈ।
ਹਾਂ,
ਮੈਂ ਤੈਨੂੰ ਦੱਸਤੀ ਗੱਲ, ਛਾਲਾਂ ਵਾਲੇ ਸੋਫੇ।
ਪਰ ਤੂੰ ਪੈਣਾ ਕਿ ਛਾਲਾਂ ਮਾਰਨੀਆਂ ਨੇ ਉਹ।
ਇੱਕ ਬਚਪਨ 'ਚ ਸਾਡੇ ਘਰੇ ਸੋਫੇ ਨਹੀਂ ਸੀ ਹੁੰਦੇ ਬਈ ਯਾਰ। ਮੇਰਾ ਬਚਪਨ 'ਚ ਅਸਲ 'ਚ ਸ਼ੌਕ ਰਹਿ ਗਿਆ ਵਿੱਚੋਂ। ਹੁਣ ਮੈਂ ਜਵਾਕ ਦਿੰਦਾ ਲੋਕਾਂ ਦੇ ਭੁੜਕਦੇ, ਹੁਣ ਉਵੇਂ ਤਾਂ ਭੁੜਕਾਂਗੇ ਤੇ ਸੋਫੇ ਟੁੱਟ ਜਾਣਗੇ, ਪਰ ਐਂ ਵੀ ਬੈਠੇ ਤੇ ਐਂ ਚ ਕਰੀਏ ਯਾਰ।
ਹਾਂ, ਉਹ ਭਰਾਵਾ ਤੇਰਾ ਵਿਆਹ ਵਾਲੀ ਉਮਰ ਹੋਈ ਵੀ ਆ, ਤੂੰ ਜਵਾਕਾਂ ਵਾਲੇ ਲੱਛਣ ਨਾ ਕਰ।
ਵਿਆਹ ਤਾਂ ਮੇਰੀ ਉਮਰ ਦੇ ਨੇ ਤਾਂ ਬੱਚੇ ਵੀ ਸਕੂਲ ਪੜ੍ਹਨ ਲੱਗ ਰਹੇ ਨੇ, ਪਰ ਹੁਣ ਹੁੰਦਾ ਨਹੀਂ, ਕੀ ਕਰੀਏ।
ਉਹ ਮੈਂ ਤਾਂ ਹੀ ਕਹਿੰਦਾ ਤੂੰ ਵਿਆਹ ਵੀ ਸੋਚ,
ਬਚਪਨ ਵਾਲੀ ਫੀਲਿੰਗ ਲੈਣੀ ਹੈ, ਤੂੰ ਛੱਡ ਉਹ ਬਚਪਨ ਵਾਲੀ ਲੈਣੀ ਆ, ਆਪਾਂ ਐ ਸੋਫੇ ਤੇ ਐ ਬਹਿ ਕੇ ਭੁੜਕੀ ਜਾਇਆ ਕਰਨਾ ਵਾ।
ਬਚਪਨ ਵਾਲੀ ਨਹੀਂ, ਤੂੰ ਐਂ ਕਰ, ਵਿਆਹ ਕਰਾ, ਤੈਨੂੰ ਉਧਰੋਂ ਆ ਜਾਣਗੇ ਸੋਫੇ, ਫਿਰ ਚਾਹੇ ਤੂੰ ਉੱਪਰ ਨੱਚੀ ਟੱਪੀ ਪਈ ਉਹ ਠੀਕ ਰਹਿਣਗੇ।
ਉੱਪਰ ਆ ਜਾਵੇ ਵੀ ਬੈਠਾ ਤੇ ਮੈਂ ਬਚਪਨ ਚ ਤੈਨੂੰ ਦੱਸਿਆ ਵੀ ਯਾਰ ਸਾਡੇ ਘਰੇ ਸੋਫੇ ਨਹੀਂ ਸੀ ਹੁੰਦੇ, ਬਾਣ ਵਾਲੇ ਮੰਜੇ ਚੱਲਦੇ ਹੁੰਦੇ ਸੀ, ਉਹਨਾਂ ਦੇ ਤਾਂ ਅਸੀਂ ਬੜੇ ਹੂਟੇ ਮਾਰੇ
ਤਾਂ ਗਵੰਡ ਬਸ ਤਾਂ ਲੈ ਚਾਹ ਤਾਂ ਪੂਰੇ ਕਰ ਲਏ ਯਾਰ।
ਨਾ ਯਾਰ, ਪਰ ਮੈਂ ਹੁਣ ਜਵਾਬ ਦੇ ਤਾਂ ਸਾਡੇ ਭਾਣਜੇ ਆਉਂਦੇ ਨੇ, ਭਤੀਜੇ ਭਤੀਜੇ ਆਉਂਦੇ, ਉਹ ਐ ਐ ਭੁੜਕਦੇ ਨੇ, ਮਾਰਦੇ ਨੇ ਛਾਲ, ਮਜ਼ਾ ਆ ਲੈਣੇ।
ਪਰ ਨਾਲ ਤੂੰ ਮਾਰ ਲਿਆ ਕਰ ਉਹਨਾਂ ਤੇ,
ਉਹ ਖੰਡ ਜਾਣਗੇ, ਨਾਲ ਜਵਾਕਾਂ ਦੀ ਸੱਟ ਵੱਜ ਜੂਗੀ।
ਪਰ ਤੂੰ ਜਵਾਕਾਂ ਨੂੰ ਤਾਰ ਕੇ ਖੇਤ ਟੱਪ ਲਿਆ ਕਰ।
ਯਾਰ ਤੂੰ ਸਪਰਿੰਗ ਲਾ ਦੇ, ਤੂੰ ਮੇਰੇ ਨਾਲ ਕਰਵਾ ਪਾਈ, ਤੂੰ ਪੈਸੇ ਲੈਣੀ, ਦੋ ਛੱਡ ਤੂੰ ਤਿੰਨ ਸਪਰਿੰਗ ਲਾ।
ਉਹ ਸਪਰਿੰਗ ਤੂੰ ਆਪਦੇ ਲਿਆ ਯਾਰ, ਮੈਂ ਤਾਂ ਲਾ ਦੂੰ। ਹੁਣ ਮੈਂ ਸਪਰਿੰਗ ਤਾਂ ਫਿਰ ਮੇਰੇ ਕੋਲ ਨਾਰਮਲ ਹੁੰਦੇ ਨੇ ਸਪਰਿੰਗ ਜਿਹੜੇ ਸਾਡੇ ਕੋਲ ਨੇ।
ਜੇ ਮੈਂ ਕਿੱਥੋਂ ਲੈ ਕੇ ਆਊਂ, ਦੁਕਾਨ ਦਾ ਕੰਮ ਤੇਰੀ ਆ। ਫਿਰ ਦੋ ਜੋੜਦੀ, ਵੱਡੇ ਘਰ ਦਾ ਇੰਤਜ਼ਾਮ, ਦੁਕਾਨਦਾਰ ਆ ਤੂੰ, ਤੇਰੇ ਕੋਲ ਆਇਆ ਮੈਂ।
ਉਹ ਵੱਡੇ ਕੇ ਮੈਂ ਹੁਣ ਗੱਡੀ ਵਾਲੇ ਲਾ ਦਾਂ?
ਕਰੇਗਾ ਤਾਂ ਦੱਸ, ਨਹੀਂ ਫਿਰ ਮੈਂ ਕੋਈ ਹੋਰ ਦੁਕਾਨ ਤੇ।
ਉਹ ਯਾਰ ਤੇ ਜਿਹੋ ਜਿਹਾ ਤੂੰ ਸਮਾਨ ਮੰਗਦਾ ਫਿਰ ਮੇਰੇ ਕੋਲ ਨਹੀਂ ਹੈਗਾ ਇਹ ਜਿਹਾ।
ਤੇ ਕਰ ਲੈ ਪ੍ਰਬੰਧ।
ਤੂੰ ਐਂ ਕਰ, ਸਪਰਿੰਗ ਆਪਦੇ ਲਿਆ, ਮੈਂ ਤਾਂ ਲਾ ਦੂੰ ਕੱਪੜਾ ਜਿਹੀ ਤੂੰ ਗੱਦੀ ਕਹੇਗਾ। ਮੇਰੇ ਕੋਲ ਤਾਂ ਆਹ ਸਮਾਨ।
ਚੱਲ ਯਾਰ ਮੈਂ ਲਿਆ ਦੂੰਗਾ ਸਪਰਿੰਗ, ਲਾ ਦੇਗਾ, ਜ਼ਿੰਮੇਵਾਰੀ ਤੇਰੀ ਹੈ, ਪੱਕੀ ਹੈ।
ਹਾਂ, ਜ਼ਿੰਮੇਵਾਰੀ ਮੇਰੀ ਹੈ। ਹਾਂ, ਇਹ ਤਾਂ ਤੂੰ ਜੈਕ ਵਾਲੀ ਨਾ ਚੱਕ ਲਈ ਕਿਤੇ, ਐ ਜੈਕ ਨਿਕਲਿਆ ਹੋਵੇ ਬਹਿ ਜੇ।
ਜਿਵੇਂ ਹੁਣ ਮੰਨ ਲੈ ਵੀ ਮੈਂ ਉਰੇ ਹੁਣ ਦੇਖ, ਜਿਵੇਂ ਡੂੰਘੀਆਂ ਪਈ ਜਾਂਦਾ, ਮੈਂ ਸੋਫੇ ਤੇ ਬਹਿ ਕੇ ਪੈਗ ਲਾ ਰਿਹਾ, ਸਾਹਮਣੇ ਲੱਤਾਂ ਰੱਖੀਆਂ ਨੇ ਟੇਬਲ ਤੇ, ਐ ਐ ਇੱਥੋਂ ਪੈਗ ਐ ਨਹੀਂ ਡੁੱਲਣਾ ਚਾਹੀਦਾ, ਗੱਦੀ ਇਹੀ ਹੋਊ ਵੀ ਪੈਗ ਇੱਥੇ ਤੇ ਰੱਖ ਕੇ ਵੀ ਮੈਂ ਦੱਸਦਾ, ਵੈਸੇ ਤਾਂ ਆਪਾਂ ਹੱਥ 'ਚ ਰੱਖਦੇ ਆ ਜਾਂ ਬਾਂਹ ਤੇ ਟਿਕਾ ਲੈਂਦੇ ਆ ਨਾ, ਕਈ ਵਾਰੀ ਖਾਧੀ ਪੀਤੀ ਇੱਥੇ ਦਾ ਸੋਫਾ ਗੰਦਾ ਹੋ ਜੇ, ਡੁੱਲ ਜੇ, ਫੇਰ ਸਫਾਈ ਕੱਪੜਾ ਨਹੀਂ ਮੈਲਾ ਹੋਣਾ ਚਾਹੀਦਾ ਤੇਰਾ।
ਹਾਂ, ਅੱਛਾ। ਉਹ ਯਾਰ ਓਹੋ, ਹੁਣ ਡੋਲੇਗਾ ਤਾਂ ਤੂੰ ਹੀ।
ਨਾ ਨਾ ਨਾ, ਮੈਂ ਨਹੀਂ ਡੋਲਣਾ, ਉਹ ਸੋਫਾ ਡੋਲੂਗਾ, ਮੈਂ ਤਾਂ ਰੱਖੂੰਗਾ ਨਾ।
ਉਹ ਲਾ ਦਾਂਗੇ ਆਪਾਂ ਜਿਹੜੇ ਗੱਡੀ 'ਚ ਲੱਗੇ ਪਏ ਹੁੰਦੇ ਨੇ, ਜਿਹੜੇ ਕੱਪ ਜੇ, ਹਾਂ ਕੱਪ ਜੇ ਲੱਗੇ ਹੁੰਦੇ ਨਾ ਫਸਾਉਣ ਨੂੰ, ਆਪਾਂ ਨਾਲ ਕੋਲੀ ਲਾ ਦਾਂਗੇ, ਉਹ 'ਚ ਗੀਰੂ ਗੂਰੂ ਪਕੌੜੇ ਜੋ ਰੱਖਣਾ, ਪਕੌੜੀ ਪਕੂੜੀ, ਨਾਲ ਗਲਾਸ ਆਪਣਾ ਲਾਈ ਪੈ ਜੀ ਸੋਫੇ।
ਆਹੋ ਕੱਪ ਤੂੰ ਇਹ ਕੱਪ ਇਹ ਇਹ। ਅੱਛਾ, ਉਹ ਸੋਫੇ ਥੱਲੋਂ ਐ ਲੱਫਦੇ ਹੀ ਹੋਣਗੇ ਅੱਗੇ ਨੂੰ, ਜਿਵੇਂ ਉਹ ਕਈ ਵਾਰੀ ਬੰਦਾ ਖਾਦੀ ਪੀਤੀ 'ਚ ਨਹੀਂ ਉੱਠਿਆ ਜਾਂਦਾ ਹਨਾ, ਵੀ ਘਰ ਦੇ ਮਾਤਾ ਵਰਗੇ ਜਾਂ ਹਨਾ ਬਾਪੂ ਵਰਗੇ, ਵੀ ਉੱਥੇ ਜਵਾਕ ਨੂੰ ਚਾਦਰ ਦੇ ਕੇ ਵੀ ਫਿਰ ਔਖਾ ਐ ਨਾ ਹੋ ਕੇ ਵੀ ਨਾ ਬੰਦਾ ਕੀ ਪਾਸਾ ਦੂੰਗਾ ਯਾਰ।
ਨਿਕਲਦੇ, ਹਾਂ ਨਿਕਲ ਗਏ, ਹਾਂ ਹੋ ਜੂ ਹੋ ਜੂ ਹੋ ਜੂ, ਉਹ ਵੀ ਕਰਦਾ, ਉਹ ਵੀ ਹੋ ਜੂ।
ਜੇ ਸੋਫਾ ਐ ਲੰਮਾ ਜਿਹਾ ਖਿੱਚਿਆ ਜਾਵੇ, ਫਿਰ ਐ ਵੀ ਉਸੇ ਉੱਥੇ ਕੱਪੜਾ ਪਾ ਦੋ।
ਉਹ ਥੋੜੇ ਕਦ ਕਰਨੇ ਨੇ ਤਿਆਰ?
ਬਾਕੀ ਤਿਆਰ ਤਾਂ ਬਸ ਤੈਨੂੰ ਦੱਸੀ ਇਹਨਾਂ ਪੱਟਣਾ ਲਾਇਆ ਸੀ।
ਫਿਰ ਤੂੰ ਐਂ ਕਰ, ਚੱਲ ਘਰ ਨੂੰ, ਫਿਰ ਮੈਂ ਆਪਣਾ ਸ਼ਾਗਿਰਦ ਲੈ ਕੇ ਆ ਰਿਹਾ, ਠੀਕ ਆ? ਤੇ ਹੁਣ ਫਿਰ ਕੰਮ ਸਟਾਰਟ ਕਰ ਦਿੰਨੇ ਆ।
ਸ਼ਾਗਿਰਦ ਤੁਸੀਂ ਬਾਬਾ ਜੀ
ਨਹੀਂ ਫਿਰ ਮੇਰੀ ਆ ਨਾ ਦੁਕਾਨ ਬਈ, ਮੇਰਾ ਮੈਂ ਬਾਊ ਆ ਦੁਕਾਨ ਦਾ ਨਾ, ਫਿਰ ਮੈਂ ਸ਼ਾਗਿਰਦ ਨਾਲ ਲੈ ਕੇ ਆਉਂਗਾ, ਫਿਰ ਉਹ ਕੰਮ ਨਾਲ ਕਰੂਗਾ, ਥੋੜਾ ਮੋਟਾ ਮੈਂ ਵੀ ਕਰਾ ਦੂੰਗਾ ਕੰਮ ਤਾਂ ਫਿਰ।
ਕਿੰਨੇ ਕੁ ਚਿਰ ਤੱਕ ਆ ਜਾਓਗੇ ਬਈ?
ਬਸ ਤੂੰ ਚੱਲ, ਤੇਰੇ ਪਿੱਛੇ ਪਿੱਛੇ ਹੀ ਆ ਗਏ।
ਆਇਆ ਅੱਛਾ, ਐਂ ਆ ਜਾਊਂਗਾ, ਜਿਵੇਂ ਮੈਂ ਗਿਆ ਤਾਂ ਮਗਰੇ ਆ।
ਬਾ ਆਏ ਹਾਂ, ਤੇਰੇ ਪਿੱਛੇ ਜਿਵੇਂ ਤੂੰ ਜਾਏਂਗਾ ਉਦਾਂ ਹੀ ਆ ਜਾਣਾ ਮੈਂ।
ਲੈ ਕਮਾਲ ਹੋ ਗਈ
ਉਹ ਸ਼ਾਗਿਰਦ ਨੂੰ ਮੈਂ ਫੋਨ ਲਾਉਣ ਲੱਗਿਆ, ਬਾ ਆ ਜਾਣਾ ਉਹਨੇ। ਆ ਦੇਖ, ਇਹ 'ਚ ਬਲ ਨਹੀਂ ਪੈਂਦਾ। ਆ ਦੇਖ, ਤੂੰ ਉੱਠਿਆ, ਹੁਣ ਬਲ ਨਹੀਂ ਪਿਆ ਇਹਦੇ ਵਿੱਚ, ਇੱਕਣੇ ਹੋਊ।
ਯਾਰ, ਜਿਵੇਂ ਮੈਂ ਉੱਠਿਆ ਬਸ ਐ ਬਹਿ ਕੇ ਉੱਠਾਂ ਤੇ ਐ ਛਾਲ ਹੀ ਮਾਰਨ ਜਿਹੜਾ ਬੰਦਾ ਬੈਠਾ ਸੋਫਾ ਐ ਕਰਨਾ ਤੇਰੇ ਨਾਲ।
ਵਾਹ ਵਾਹ, ਇਦਾਂ ਹੀ ਹੋਊਗਾ। ਵਾਹ ਵਾਹ, ਬਸ ਬਸ। ਸ਼ਾਗਿਰਦ ਨੂੰ ਕਰ ਲਈਏ ਫੋਨ, ਫਿਰ ਆਪਾਂ ਜਾਣਾ ਵੀ ਆ, ਆਪਾਂ ਨੂੰ ਕੰਮ ਆ ਗਿਆ। ਛੇਤੀ ਭੱਜਿਆ, 5 ਮਿੰਟ ਚ ਆ ਜਾ, ਫਿਰ ਆਪਾਂ ਚੱਲੀਏ ਕੰਮ ਤੇ। ਆ ਜਾ ਆ ਜਾ, ਛੇਤੀ ਟਾਈਮ ਨਾਲ ਆ ਜਾ। ਬਾਈ ਬਾਈ ਜੀ ਸੁਣਿਓ ਜੀ, ਉਹ ਤੁਹਾਡਾ ਐਡਰੈਸ ਰਹਿ ਗਿਆ ਯਾਰ ਲੈਣ ਤੋਂ।
ਹਾਂ, ਮੈਂ ਤਾਂ ਆਪ ਸੋਚਦਾ ਸੀ ਮੈਂ ਕਿਤੇ ਮੇਰੇ ਮਗਰ, ਮੈਂ ਵੀ ਦੇਖ ਕੇ ਆਇਆ, ਮੈਂ ਮਗਰ ਆਇਆ ਤਾਂ ਨਹੀਂ ਕੋਈ।
ਅੱਛਾ,
ਲੈ ਮੇਰਾ ਨੰਬਰ ਹੀ ਭਰ ਲੈ ਯਾਰ, ਲੈ ਇੱਕ ਮਿੰਟ ਮੈਂ ਤੇਰਾ
ਮੈਂ ਨੰਬਰ ਪਾ ਦੇ, ਨੰਬਰ ਪਾ ਦੇ।
ਇਹ ਇੱਥੇ ਆ ਕੇ ਚਰਨ ਬਾਗ ਆ ਕੇ ਫੋਨ ਲਾ ਲਿਓ ਮੈਨੂੰ।
ਚਰਨਬਾਗ ਤੇ ਅੱਗੇ ਆਪੇ ਸਮਝਾ ਦੇਗਾ।
ਹਾਂ, ਬਾਕੀ ਅੱਗੇ ਮੈਂ ਆਪੇ ਸਮਝਾ ਦੂੰ।
ਬਸ ਨੇੜੇ ਹੀ ਆ।
ਹਾਂ, ਆ ਜਾਓ ਮੇਰਾ ਵੀਰ ਬਾ ਟਾਈਮ ਦੇ ਨਾਲ, ਆ ਜਾਓ ਆ ਜਾਓ ਹਿੰਮਤ।
ਬਾ ਆ ਗਿਆ, ਆ ਗਿਆ, ਆ ਗਿਆ।